ਇੱਕ ਵਾਰ ਦੀ ਗੱਲ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਮਹਿਲ ਵਿੱਚ ਆਸਣ ਉੱਤੇ ਬੈਠੇ ਸਨ। ਦਰਬਾਰ ਸਜਿਆ ਹੋਇਆ ਸੀ, ਸੰਗਤਾਂ ਦਾ ਭਾਰੀ ਇਕੱਠ ਸੀ। ਇਸੇ ਸਮੇਂ ਇੱਕ ਮਦਾਰੀ ਆਪਣਾ ਰਿੱਛ ਲੈ ਕੇ ਦਰਬਾਰ ਵਿੱਚ ਆਉਂਦਾ ਹੈ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ, ਕਹਿੰਦਾ, ਗੁਰੂ ਜੀ, ਇਹ ਰਿੱਛ ਮੇਰੀ ਰੋਜ਼ੀ ਰੋਟੀ ਦਾ ਸਾਧਨ ਹੈ। ਪਹਿਲਾਂ ਹੀ ਮੇਰੇ ਦੋ ਰਿੱਛ ਮਰ ਗਏ ਸਨ। ਬੜੀ ਮੁਸ਼ਕਿਲ ਨਾਲ ਪੈਸੇ ਜੋੜ ਕੇ ਇਹ ਰਿੱਛ ਲੈ ਕੇ ਆਇਆ ਹਾਂ। ਹੁਣ ਤੁਸੀਂ ਕਿਰਪਾ ਕਰੋ, ਇਹ ਰਿੱਛ ਨੂੰ ਕੁਝ ਨਾ ਹੋਵੇ ਅਤੇ ਮੇਰਾ ਤਮਾਸ਼ਾ ਦਿਖਾਉਣ ਦਾ ਕੰਮ ਵਧੀਆ ਚੱਲੇ। ਇਸ ਰਿੱਛ ਨੂੰ ਕੁਝ ਨਾ ਹੋਵੇ। ਤੁਸੀਂ ਹੁਣ ਆਗਿਆ ਦੇਵੋ ਤਾਂ ਜੋ ਮੈਂ ਦਰਬਾਰ ਵਿੱਚ ਤਮਾਸ਼ਾ ਦਿਖਾ ਸਕਾਂ। ਗੁਰੂ ਜੀ ਫਰਮਾਉਂਦੇ ਨੇ, ਭਾਈ ਤੂੰ ਰਹਿਣ ਦੇ, ਤਮਾਸ਼ੇ ਦੀ ਲੋੜ ਨਹੀਂ, ਰਿੱਛ ਨੂੰ ਨਚਾਉਣ ਦੀ ਜ਼ਰੂਰਤ ਨਹੀਂ। ਗੁਰੂ ਜੀ ਦੇ ਪਿੱਛੇ ਖੜਾ ਇੱਕ ਸਿੱਖ ਜੋ ਚੌਰ ਸਾਹਿਬ ਕਰ ਰਿਹਾ ਸੀ, ਜਿਸ ਦਾ ਨਾਮ ਭਾਈ ਕੀਰਤੀਆ ਸੀ, ਉਸਨੇ ਕਿਹਾ, ਗੁਰੂ ਜੀ, ਮੈਂ ਕਦੇ ਰਿੱਛ ਨੱਚਦਾ ਨਹੀਂ ਦੇਖਿਆ। ਗੁਰੂ ਜੀ ਕਹਿੰਦੇ, ਭਾਈ ਕੀਰਤੀਆ, ਰਿੱਛ ਨੱਚਦਾ ਦੇਖ ਕੇ ਕੀ ਹੋਵੇਗਾ? ਇਹ ਕਿਹੋ ਇਹ ਕੋਈ ਵੱਡੀ ਗੱਲ ਨਹੀਂ ਹੈ। ਭਾਈ ਕੀਰਤੀਆ ਨੇ ਗੁਰੂ ਜੀ ਦੇ ਬਚਨਾਂ ਦੀ ਪਰਵਾਹ ਨਹੀਂ ਕੀਤੀ। ਭਾਈ ਕੀਰਤੀਆ ਮਦਾਰੀ ਨੂੰ ਕਹਿੰਦੇ, ਕੋਈ ਗੱਲ ਨਹੀਂ, ਤੂੰ ਰਿੱਛ ਨੂੰ ਨਚਾ। ਆਪ ਸਭ ਜਾਣਦੇ ਹੀ ਹੋ, ਗੁਰੂ ਜੀ ਦੀ ਰਮਜ਼ ਦਾ ਪਤਾ ਹੀ ਨਹੀਂ ਲੱਗਦਾ, ਭਾਵੇਂ ਉਹ ਗੁਰੂ ਦੇ ਕਿੰਨਾ ਮਰਜ਼ੀ ਨਜ਼ਦੀਕ ਹੋਵੇ। ਮਦਾਰੀ ਨੇ ਆਗਿਆ ਮਿਲਦੇ ਹੀ ਡੁਗਡੁਗੀ ਵਜਾਈ ਤੇ ਰਿੱਛ ਨਚਾਉਣਾ ਸ਼ੁਰੂ ਕੀਤਾ ਤੇ ਭਾਈ ਕੀਰਤੀਆ ਰਿੱਛ ਨੂੰ ਨੱਚਦਾ ਦੇਖ ਕੇ ਬਹੁਤ ਖੁਸ਼ ਹੋਇਆ। ਪਰ ਰਿੱਛ ਨੂੰ ਨੱਚਦਾ ਦੇਖ ਕੇ ਗੁਰੂ ਜੀ ਦੇ ਨੇਤਰ ਭਰ ਆਏ ਅਤੇ ਮਦਾਰੀ ਨੂੰ ਕਹਿਣ ਲੱਗੇ, ਭਾਈ ਬੱਸ ਕਰ। ਭਾਈ ਕੀਰਤੀਆ ਮਦਾਰੀ ਨੂੰ ਕਹਿੰਦਾ, ਕੋਈ ਗੱਲ ਨਹੀਂ, ਰਿੱਛ ਨੂੰ ਹੋਰ ਨਚਾਓ, ਰਿੱਛ ਨੱਚਦਾ ਬਹੁਤ ਸੋਹਣਾ ਲੱਗ ਰਿਹਾ ਹੈ। ਮਦਾਰੀ ਰਿੱਛ ਨੂੰ ਨਚਾਉਣ ਲੱਗਾ। ਭਾਈ ਕੀਰਤੀਆ ਤਾੜੀਆਂ ਮਾਰ-ਮਾਰ ਕੇ ਹੱਸ ਰਿਹਾ ਸੀ। ਗੁਰੂ ਜੀ ਕਹਿੰਦੇ, ਤੈਨੂੰ ਪਤਾ ਵੀ ਹੈ ਇਹ ਰਿੱਛ ਕੌਣ ਹੈ? ਭਾਈ ਕੀਰਤੀਆ ਕਹਿੰਦੇ, ਇਹ ਰਿੱਛ ਜੰਗਲੀ ਜਾਨਵਰ ਹੈ। ਗੁਰੂ ਜੀ ਫਰਮਾਉਂਦੇ ਨੇ, ਇਹ ਰਿੱਛ ਤੇਰਾ ਪਿਤਾ ਸ਼ੋਭਾ ਰਾਮ ਹੈ। ਇਹ ਗੱਲ ਸੁਣ ਕੇ ਭਾਈ ਕੀਰਤੀਆ ਦੇ ਪੈਰੋਂ ਹੇਠਾਂ ਜ਼ਮੀਨ ਖਿਸਕ ਗਈ। ਉਹ ਇਹ ਗੱਲ ਸੁਣ ਕੇ ਹੱਕਾ ਬੱਕਾ ਰਹਿ ਗਿਆ। ਉਸ ਦਾ ਸਾਰਾ ਹਾਸਾ ਇੱਕਦਮ ਬੰਦ ਹੋ ਗਿਆ। ਭਾਈ ਕੀਰਤੀਆ ਨੇ ਚੌਰ ਸਾਹਿਬ ਗੁਰੂ ਜੀ ਦੇ ਅੱਗੇ ਰੱਖ ਦਿੱਤਾ ਅਤੇ ਕਿਹਾ, ਮੇਰੇ ਪਿਤਾ ਜੀ ਨੇ ਸਾਰੀ ਉਮਰ ਨੌਵੇਂ ਪਾਤਸ਼ਾਹ ਤੁਹਾਡੇ ਪਿਤਾ ਦੀ ਸਾਰੀ ਉਮਰ ਲੰਗਰ ਵਿੱਚ ਸੇਵਾ ਕੀਤੀ, ਨਿਤਨੇਮ ਕੀਤਾ, ਫਿਰ ਉਹਨਾਂ ਨੂੰ ਇਹ ਰਿੱਛ ਦੀ ਜੂਨੀ ਕਿੱਦਾਂ ਮਿਲ ਸਕਦੀ ਹੈ? ਜੇ ਉਹਨਾਂ ਦਾ ਇਹ ਨਸੀਬ ਹੈ, ਮੇਰੇ ਵਰਗੇ ਦਾ ਕੀ ਨਸੀਬ ਹੋਵੇਗਾ? ਕਿਰਪਾ ਕਰਕੇ ਦੱਸੋ, ਇੰਨੀ ਸੇਵਾ ਕਰਨ ਤੋਂ ਬਾਅਦ ਮੇਰੇ ਪਿਤਾ ਜੀ ਰਿੱਛ ਦੀ ਜੂਨੀ ਵਿੱਚ ਕਿਵੇਂ ਆ ਗਏ? ਜੇ ਸੇਵਾ ਕਰਨ ਤੋਂ ਬਾਅਦ ਇਹੀ ਫਲ ਮਿਲਦਾ ਹੈ ਤਾਂ ਮੈਂ ਸੇਵਾ ਨਹੀਂ ਕਰਨੀ, ਮੈਂ ਚੱਲਿਆ। ਗੁਰੂ ਜੀ ਫਰਮਾਉਂਦੇ ਨੇ, ਤੂੰ ਜਾਣਾ ਹੈ ਤਾਂ ਜਾ, ਇਹ ਗੁਰੂ ਨਾਨਕ ਦਾ ਧੜਾ ਹੈ, ਇੱਕ ਉਤਰਿਆ ਦੂਜਾ ਚੜ੍ਹਾ, ਅਸੀਂ ਨਹੀਂ ਰੋਕਦੇ, ਪਰ ਤੂੰ ਸੁਣ ਕੇ ਜਾਵੀਂ ਤੇਰੇ ਪਿਤਾ ਜੀ ਨੂੰ ਰਿੱਛ ਦੀ ਜੂਨ ਕਿਉਂ ਮਿਲੀ। ਇੱਕ ਨਾਮ ਜਪਣ ਵਾਲਾ ਜ਼ਿਮੀਂਦਾਰ, ਜੋ ਕਿ ਧਰਮੀ ਪੁਰਖ ਸੀ, ਉਸਦੀ ਗੁਰੂ ਤੇ ਬਹੁਤ ਭਾਵਨਾ ਸੀ ਤੇ ਮਨ ਵਿੱਚ ਗੁਰੂ ਲਈ ਬਹੁਤ ਪ੍ਰੇਮ ਸੀ। ਇੱਕ ਵਾਰ ਉਸਨੇ ਆਪਣੇ ਖੇਤ ਦੇ ਗੰਨੇ ਦੀ ਕੁਲਾੜੀ ਤੇ ਗੁੜ ਬਣਾਇਆ ਅਤੇ ਸੋਚਿਆ, ਪਹਿਲਾਂ ਗੁੜ ਸ੍ਰੀ ਗੁਰੂ ਤੇਗ ਬਹਾਦਰ ਕੋਲ ਅਰਪਣ ਕਰਦੇ ਹਾਂ ਅਤੇ ਗੁਰੂ ਘਰ ਤੋਂ ਖੁਸ਼ੀਆਂ ਲੈ ਕੇ ਆਉਂਦਾ ਹਾਂ। ਉਸਨੇ ਗੁੜ ਦਾ ਥੈਲਾ ਭਰ ਕੇ ਨੌਵੇਂ ਪਾਤਸ਼ਾਹ ਕੋਲ ਲਿਆਂਦਾ ਅਤੇ ਮੱਥਾ ਟੇਕਿਆ। ਗੁਰੂ ਜੀ ਨੇ ਕਿਹਾ, ਜਾ ਸਿੱਖਾ, ਨਿਹਾਲ ਹੋਵੇ ਅਤੇ ਬਚਨ ਕੀਤਾ, ਗੁਰੂ ਘਰ ਬੈਠ ਕੇ ਹਾਜ਼ਰੀ ਲਵਾ ਕੇ ਦੇਗ ਜ਼ਰੂਰ ਲੈ ਕੇ ਜਾਵੀਂ। ਉਸ ਜ਼ਿਮੀਂਦਾਰ ਨੇ ਸੱਤ ਬਚਨ ਕਿਹਾ ਅਤੇ ਗੁਰੂ ਘਰ ਵਿੱਚ ਹਾਜ਼ਰੀ ਭਰੀ। ਜਦ ਭੋਗ ਪਿਆ ਤਾਂ ਤੇਰੇ ਪਿਤਾ ਸ਼ੋਭਾ ਰਾਮ ਦੇਗ ਵਰਤਾਉਣ ਲੱਗ ਪਿਆ। ਉਸ ਜ਼ਿਮੀਂਦਾਰ ਦਾ ਪਿੰਡ ਬਹੁਤ ਦੂਰ ਸੀ ਅਤੇ ਦਿਨ ਛਿਪਣ ਵਾਲਾ ਸੀ। ਜ਼ਿਮੀਂਦਾਰ ਨੇ ਤੇਰੇ ਪਿਤਾ ਦੇ ਨੇੜੇ ਹੋ ਕੇ ਕਿਹਾ, ਕਿਣਕਾ ਦੇਗ ਦਾ ਮੈਨੂੰ ਦੇ ਦੇ, ਮੈਂ ਬਹੁਤ ਦੂਰ ਜਾਣਾ ਹੈ, ਦਿਨ ਛਿਪਣ ਵਾਲਾ ਹੈ। ਤੇਰੇ ਪਿਤਾ ਨੇ ਕਿਹਾ, ਟਿਕ ਕੇ ਬਹਿ ਜਾ ਅਤੇ ਦੇਗ ਦੀ ਬਾਲਟੀ ਲੈ ਕੇ ਦੂਜੇ ਪਾਸੇ ਵਰਤਾਉਣ ਲੱਗ ਪਿਆ। ਉਸ ਜ਼ਿਮੀਂਦਾਰ ਨੇ ਫੇਰ ਉੱਠ ਕੇ ਤੇਰੇ ਪਿਤਾ ਅੱਗੇ ਬੇਨਤੀ ਕੀਤੀ ਕਿ ਗੁਰੂ ਦਾ ਬਚਨ ਹੈ, ਦੇਗ ਦਾ ਕਿਣਕਾ ਜ਼ਰੂਰ ਲੈ ਕੇ ਜਾਵੀਂ, ਨਹੀਂ ਤਾਂ ਮੈਂ ਚਲੇ ਜਾਣਾ ਸੀ। ਤੇਰੇ ਪਿਤਾ ਨੇ ਕਿਹਾ, ਟਿਕ ਕੇ ਬਹਿ ਜਾ, ਐਵੇਂ ਰਿੱਛ ਵਾਂਗ ਟੱਪੀ ਨਾ ਜਾ ਅਤੇ ਦੇਗ ਦੀ ਬਾਲਟੀ ਲੈ ਕੇ ਆਪਣੇ ਰਿਸ਼ਤੇਦਾਰਾਂ ਨੂੰ ਦੇਗ ਵਰਤਾਉਣ ਲੱਗ ਪਿਆ ਅਤੇ ਜ਼ਿਮੀਂਦਾਰ ਨੂੰ ਦੇਗ ਨਹੀਂ ਦਿੱਤੀ। ਦੇਗ ਵਰਤਾਉਂਦੇ ਹੋਏ ਤੇਰੇ ਪਿਤਾ ਕੋਲੋਂ ਦੇਗ ਦਾ ਕਿਣਕਾ ਥੱਲੇ ਡਿੱਗ ਗਿਆ। ਜ਼ਿਮੀਂਦਾਰ ਨੇ ਉਹ ਦੇਗ ਦਾ ਕਿਣਕਾ ਚੱਕਿਆ ਅਤੇ ਖਾ ਲਿਆ ਅਤੇ ਤੇਰੇ ਪਿਤਾ ਨੂੰ ਕਿਹਾ ਕਿ ਗੁਰੂ ਘਰ ਸੇਵਾ ਕਰਦੇ ਹੋਏ ਕਿਸੇ ਨੂੰ ਮੰਦੇ ਬੋਲ ਨਹੀਂ ਬੋਲੀਦੇ। ਤੂੰ ਮੈਨੂੰ ਰਿੱਛ ਕਿਹਾ, ਮੈਂ ਤਾਂ ਰਿੱਛ ਨਹੀਂ ਬਣਦਾ, ਜਿਹੋ ਜਿਹੇ ਤੇਰੇ ਕਰਮ ਐ ਤੂੰ ਜ਼ਰੂਰ ਬਣੇਗਾ। ਇਸ ਗਲਤੀ ਕਾਰਨ ਤੇਰਾ ਪਿਤਾ ਰਿੱਛ ਦੀ ਜੂਨ ਪੈ ਗਿਆ। ਇਹ ਸੁਣ ਕੇ ਭਾਈ ਕੀਰਤੀਆ ਰੋਣ ਲੱਗ ਗਿਆ ਅਤੇ ਗੁਰੂ ਜੀ ਨੂੰ ਕਹਿੰਦਾ, ਮੈਨੂੰ ਬਖਸ਼ ਦਿਓ, ਮੇਰੇ ਤੋਂ ਭੁੱਲ ਹੋ ਗਈ ਹੈ, ਮੈਂ ਤੁਹਾਨੂੰ ਸਾਰੀ ਉਮਰ ਚੌਰ ਕਰਾਂਗਾ, ਪਰ ਮੇਰੇ ਤੋਂ ਮੇਰੇ ਪਿਤਾ ਦੀ ਹਾਲਤ ਦੇਖੀ ਨਹੀਂ ਜਾਂਦੀ, ਮੇਰੇ ਪਿਤਾ ਜੀ ਨੂੰ ਬਖਸ਼ ਦਿਓ। ਗੁਰੂ ਜੀ ਨੇ ਕੋਲ ਖੜੇ ਭਾਈ ਦਇਆ ਸਿੰਘ ਨੂੰ ਕਿਹਾ, ਖਜ਼ਾਨੇ ਚੋਂ ਪੰਜਾਹ ਰੁਪਏ ਲੈ ਕੇ ਆਈਂ ਅਤੇ ਮਦਾਰੀ ਨੂੰ ਦਿਓ। ਮਦਾਰੀ ਨੂੰ ਕਿਹਾ, ਇਸ ਰਿੱਛ ਨੂੰ ਇੱਥੇ ਹੀ ਛੱਡ ਦਿਓ, ਇਹ ਰਿੱਛ ਹੁਣ ਸਾਡਾ ਹੈ। ਮਦਾਰੀ ਕਹਿਣ ਲੱਗਾ, ਇਹ ਰਿੱਛ ਬਹੁਤ ਖਤਰਨਾਕ ਜਾਨਵਰ ਹੈ, ਜਿਉਂਦਾ ਹੀ ਵੱਢ ਖਾਂਦਾ ਹੈ, ਤੁਸੀਂ ਇਸ ਦਾ ਕੀ ਕਰੋਗੇ? ਗੁਰੂ ਜੀ ਫਰਮਾਉਂਦੇ ਨੇ, ਜਲ ਵਾਲਾ ਸਰਬਲੋ ਦਾ ਗੜਵਾ ਲੈ ਕੇ ਆਓ ਅਤੇ ਗੁਰੂ ਜੀ ਨੇ ਰਿੱਛ ਤੇ ਜਲ ਦਾ ਛਿੱਟਾ ਮਾਰਿਆ। ਉਸੇ ਵੇਲੇ ਰਿੱਛ ਧਰਤੀ ਤੇ ਡਿੱਗ ਗਿਆ ਅਤੇ ਆਪਣੇ ਪ੍ਰਾਣ ਤਿਆਗ ਗਿਆ। ਗੁਰੂ ਜੀ ਨੇ ਭਾਈ ਕੀਰਤੀਏ ਨੂੰ ਕਿਹਾ, ਸਾਡੇ ਨੇੜੇ ਹੋ ਜਾ ਅਤੇ ਅੱਖਾਂ ਬੰਦ ਕਰਕੇ ਗੁਰੂ ਨਾਨਕ ਪਾਤਸ਼ਾਹ ਦਾ ਧਿਆਨ ਧਰ।
ਗੁਰੂ ਜੀ ਨੇ ਤੀਰ ਭਾਈ ਕੀਰਤੀਏ ਦੇ ਸਿਰ ਤੇ ਰੱਖਿਆ ਅਤੇ ਕਿਹਾ, ਰਿੱਛ ਵੱਲ ਵੇਖ। ਜਦੋਂ ਭਾਈ ਕੀਰਤੀਏ ਨੇ ਰਿੱਛ ਵੱਲ ਵੇਖਿਆ ਤਾਂ ਰਿੱਛ ਵਿੱਚੋਂ ਆਪਣੇ ਪਿਤਾ ਪਿਤਾ ਦੀ ਰੂਹ ਨਿਕਲਦੀ ਨਜ਼ਰ ਆਈ ਅਤੇ ਫੇਰ ਉਹ ਰੂਹ ਸੱਚਖੰਡ ਜਾਂਦੀ ਨਜ਼ਰ ਆਈ। ਇਹ ਦੇਖ ਕੇ ਭਾਈ ਕੀਰਤੀਆ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਿਆ ਅਤੇ ਕਹਿਣ ਲੱਗਾ, ਪਹਿਲਾਂ ਮੈਂ ਤੁਹਾਨੂੰ ਚੌਰ ਤਾਂ ਕਰਦਾ ਸੀ, ਮੈਨੂੰ ਨਹੀਂ ਸੀ ਪਤਾ ਤੁਸੀਂ ਐਡੇ ਵੱਡੇ ਦਾਨੀ ਹੋ। ਹੁਣ ਮੈਨੂੰ ਪਤਾ ਲੱਗ ਗਿਆ, ਜੇ ਮੈਂ ਵੀ ਰਿੱਛ ਬਣ ਗਿਆ ਤੁਸੀਂ ਮੈਨੂੰ ਮਾਫ਼ ਕਰਕੇ ਸੱਚਖੰਡ ਭੇਜ ਦੇਵੋਗੇ। ਗੁਰੂ ਜੀ ਮੈਨੂੰ ਬਖਸ਼ ਦਿਓ, ਮੈਂ ਕਹਿ ਬੈਠਾ, ਮੈਂ ਚੌਰ ਦੀ ਸੇਵਾ ਨਹੀਂ ਕਰਨੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਸੋ ਹਮੇਸ਼ਾ ਸੇਵਾ ਕਰਦੇ ਕਿਸੇ ਨੂੰ ਵੀ ਮਾੜਾ ਬੋਲ ਨਾ ਬੋਲੋ, ਨਿਮਰਤਾ ਨਾਲ ਸੇਵਾ ਕਰੋ, ਹੰਕਾਰ ਨਾ ਕਰੋ। ਆਓ ਸਾਰੇ ਗੁਰੂ ਵਾਲੇ ਬਣੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।